BATALA ਪੁਲਿਸ ਦਾ ਵਿਸ਼ੇਸ਼ ਉਪਰਾਲਾ ਕਿ 2 ਕਰੋੜ 60 ਲੱਖ ਰੁਪਏ ਦੇ ਲੋਕਾਂ ਦੇ ਗਵਾਚੇ ਮੋਬਾਈਲ ਫੋਨ ਵਾਪਸ ਕੀਤੇ ਗਏ ਤੇ ਲੋਕਾਂ ਨੇ ਖੁੱਲ ਕੇ ਪੁਲਿਸ ਦਾ ਧੰਨਵਾਦ ਕੀਤਾ। ਦੇਖੋ ਤਸਵੀਰਾਂ ਲਾਈਵ, BATALA ਪੁਲਿਸ ਦਾ ਵਿਸ਼ੇਸ਼ ਉਪਰਾਲਾ, 2 ਕਰੋੜ 60 ਲੱਖ ਰੁਪਏ ਦੇ ਲੋਕਾਂ ਦੇ ਗਵਾਚੇ ਮੋਬਾਈਲ ਫੋਨ ਵਾਪਸ ਕੀਤੇ ਗਏ। ਦੇਖੋ ਤਸਵੀਰਾਂ News Punjab ਤੇ।
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਵੀ ਮੋਬਾਈਲ ਗੁੰਮ ਹੁੰਦਾ, ਉਹਦਾ ਸਭ ਤੋਂ ਪਹਿਲਾਂ ਇਹ ਹੁੰਦਾ, ਇੱਕ ਤੇ ਫਾਈਨੈਂਸ਼ੀਅਲ ਲਾਸ ਤੇ ਹੋਣਾ ਹੀ ਹੁੰਦਾ, ਪਲੱਸ ਜਿਹੜਾ ਡਾਟਾ ਹੁੰਦਾ ਉਹਦੇ ਇਮੋਸ਼ਨ ਜੁੜੇ ਹੁੰਦੇ ਆ ਸਾਰੇ, ਉਹਦੇ ਸੈਂਟੀਮੈਂਟ, ਉਹਦੀਆਂ ਫੈਮਿਲੀ ਪਿਕਚਰਸ ਹੁੰਦੀਆਂ ਨੇ, ਕੁਝ ਹੋਰ ਡਾਕੂਮੈਂਟਸ ਵਗੈਰਾ ਹੁੰਦੇ ਆ।
ਸੀਰੀਅਲ ਨੰਬਰ 1 ਤੋਂ ਲੈ ਕੇ 170 ਤੱਕ, ਫਿਰ ਅੱਗੇ 71, 55, 74, 75, 76, 77, 78, 79, 80,
ਮਤਲਬ ਮੇਰੀ ਜਿਹੜਾ ਡਾਟਾ ਜਿਹੜਾ ਬਹੁਤ ਇੰਪੋਰਟੈਂਟ ਆ। ਚਲੋ ਪੈਸੇ ਦੀ ਤਾਂ ਆਪਾਂ ਪੂਰਤੀ ਕੀਤੀ ਜਾ ਸਕਦੀ, ਲੇਕਿਨ ਜਿਹੜਾ ਡਾਟਾ ਜਿਹੜਾ ਰਿਕਵਰ ਕਰਨਾ ਇਹ ਸਭ ਤੋਂ ਬੜਾ ਇੰਪੋਰਟੈਂਟ ਆ।
180 ਤੱਕ ਕੋਈ ਵੀ ਬੈਠਾ ਹੋਇਆ ਤੇ ਕਿਰਪਾ ਕਰਕੇ ਅੱਗੇ ਆ ਜਾਓ।
ਸੋ ਇਸ ਕਰਕੇ ਆਪਾਂ ਇਹ ਬੜੇ ਸਾਡੀ ਟੀਮ ਜਿਹੜੀ ਬਟਾਲਾ ਦੀ ਇੱਕ ਡੈਡੀਕੇਟਡ ਟੀਮ ਹੈ, ਜਿਹੜੀ ਬਿਲਕੁਲ
180 ਤੱਕ, ਬਾਕੀ ਆਰਾਮ ਨਾਲ ਬੈਠੇ ਰਹੋ।
ਅਟਮੋਸਟ ਡੈਡੀਕੇਸ਼ਨ ਨਾਲ ਕੰਮ ਕਰ ਰਹੀ ਹੈ, ਤਾਂ ਜੋ ਲੋਕਾਂ ਦੇ ਜਿਹੜੇ ਫੋਨ ਆਪਾਂ ਵੱਧ ਤੋਂ ਵੱਧ ਲੱਭ ਸਕੀਏ।
ਇੱਕ ਸਾਲ ਦੇ ਵਿੱਚ 1350 ਫੋਨ, ਉਹ ਵੀ 2 ਕਰੋੜ ਦੀ ਕੀਮਤ ਦੇ
ਕਰੋ ਕਰੋ।
2 ਕਰੋੜ 60 ਲੱਖ ਜੀ, 2 ਕਰੋੜ 60 ਲੱਖ ਦਾ।
ਲੱਭ ਜਾਂਦੇ ਨੇ, ਬੜਾ ਔਖਾ ਕੰਮ ਹੁੰਦਾ।
ਦੇਖੋ, ਸਾਡਾ ਮੇਨ ਪਰਪਸ ਇਹੀ ਹੈ ਵੀ ਆਪਾਂ ਡਿਲੀਵਰ ਕਰਨਾ। ਸਾਡੀ ਇਹੋ ਹੀ ਐਫਰਟਸ ਹੈ ਕਿ ਜਿਹੜਾ ਵੀ ਸਾਨੂੰ ਕੋਈ ਰਿਪੋਰਟ ਕਰਦਾ ਵੀ ਸਾਡਾ ਫੋਨ ਗੁੰਮ ਹੋ ਗਿਆ, ਅਸੀਂ ਉਹਨੂੰ ਔਨ ਪ੍ਰਾਇੋਰਟੀ ਉੱਪਰ ਲਾ ਦਈਦਾ ਉੱਪਰ ਤੇ ਉਹਨੂੰ ਆਪਾਂ ਕੋਸ਼ਿਸ਼ ਕਰ ਰਹੇ ਆ ਵੀ ਵੱਧ ਤੋਂ ਵੱਧ ਰਿਕਵਰੀ ਹੋਰ ਹੋਰ ਹੋਰ।
ਆਰਾਮਦਾਰ ਕਿਸੇ ਨੂੰ ਇੱਥੇ ਮੋਬਾਈਲ ਦਿੰਦੇ ਆ, ਫਿਰ ਦੁਬਾਰਾ ਨਾ ਗੁੰਮ ਹੁੰਦਾ ਤੇ ਤੁਸੀਂ ਕਾਹਲੇ ਨਾ ਸਾਨੂੰ ਆਪਣੇ ਢੰਗ ਨਾਲ ਕੰਮ ਕਰ ਲਓ। ਵੇਖੋ, ਤੁਸੀਂ ਤੇ ਇੱਕ ਮੋਬਾਈਲ ਲੈਣਾ, ਅਸੀਂ 350 ਬੰਦੇ ਨੂੰ
ਕਿਵੇਂ ਮਹਿਸੂਸ ਹੁੰਦਾ ਵੇ ਲੋਕਾਂ ਦੀ ਖੁਸ਼ੀ ਚਿਹਰੇ ਤੇ ਕਿੱਦਾਂ ਦੀ ਮਹਿਸੂਸ ਹੁੰਦੀ?
ਦੇਖੋ ਜੀ, ਇਹ ਤੇ ਆਪਣਾ ਇਹ ਲੋਕਾਂ ਨੇ ਕੀ ਦੱਸਣਾ, ਇਹ ਆਪਣੇ ਆਪ ਨੂੰ ਅੰਦਰੋਂ ਹੀ ਬੜੀ ਖੁਸ਼ੀ ਹੁੰਦੀ ਹੈ ਕਿ ਕਿਸੇ ਦੀ ਆਪਾਂ ਕਿਸੇ ਵਾਸਤੇ ਕੁਝ ਕੰਮ ਆ ਸਕੇ ਆਪਾਂ।
ਇੱਕ ਰਤਾ ਜਿੰਨੀ ਵੀ ਸਾਡੇ ਤੋਂ ਗਲਤੀ ਹੋਵੇ ਤੇ ਸਾਰਾ ਤਹਿਸ ਨਹਿਸ ਹੋ ਜਾਣਾ।
ਤੇ ਲਗਾਤਾਰ ਹੀ ਡਾਕਟਰ
ਸਾਡੀ ਕੀਤੀ ਹੋਈ ਮਿਹਨਤ
ਬਿਲਕੁਲ ਜੀ,
ਪ੍ਰਤਾਪ ਸਿੰਘ ਦੀ ਅਗਵਾਈ 'ਚ ਮਾਰ ਕੇ ਮਾਰਦੀ ਨਜ਼ਰ ਆ ਰਹੀ।
ਪਾਣੀ ਫਿਰ ਜਾਣਾ। ਜੇ ਅਗਰ ਤੁਹਾਨੂੰ ਤੁਹਾਡਾ ਤੁਸੀਂ ਮੋਬਾਈਲ ਨਾ
ਬਿਲਕੁਲ ਜੀ, ਬਿਲਕੁਲ, ਇਹ ਕੰਟੀਨਿਊ ਚੱਲਦਾ ਰਹੇਗਾ ਇਸ ਤਰ੍ਹਾਂ ਹੀ, ਇਸ ਤੋਂ ਵੱਧ ਕਰ ਰਹੇ ਜੀ। ਆਪਾਂ ਇਸ ਟੀਮ ਦੇ ਵਿੱਚ ਬੰਦੇ ਹੋਰ ਦੋ ਸ਼ਾਮਲ ਕਰ ਲਏ ਆ। ਆਪਾਂ ਇਹਨੂੰ ਹੋਰ ਵੀ ਤਰੀਕੇ ਜਿਹੜੀ ਵੀ ਸਾਡੇ ਕੋਲ ਰਿਪੋਰਟਿੰਗ ਆਏਗੀ ਕਿਸੇ ਗੁੰਮ ਹੋਏ ਫੋਨ ਦੀ, ਉਹਨੂੰ ਆਪਾਂ ਰਿਕਵਰ ਕਰਾਂਗੇ ਜੀ।
162 ਨੰਬਰ ਨੂੰ ਬੁਲਾ ਰਹੇ, 162 ਨੰਬਰ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਜਦੋਂ ਫੋਨ ਗੁੰਮ ਹੋ ਜਾਂਦਾ ਨਾ ਤੇ ਉਹ ਕੰਪਲੇਂਟ ਕਰਨ ਤੋਂ ਹੀ ਗੁਰੇਜ਼ ਕਰ ਜਾਂਦੇ?
ਨਹੀਂ ਜੀ, ਬਿਲਕੁਲ, ਇਹ ਸਾਨੂੰ ਆਮ ਜਨਤਾ ਨੂੰ ਇਹੋ ਅਪੀਲ ਹੈ, ਜੇ ਕਿਸੇ ਦਾ ਫੋਨ ਗੁੰਮ ਹੋ ਜਾਂਦਾ ਆ, ਕਿਤੇ ਮਿਸ ਹੋ ਜਾਂਦਾ ਆ ਜਾਂ ਕਿ ਡਿੱਗ ਪੈਂਦਾ ਆ, ਉਹ ਪੈਨਿਕ 'ਚ ਨਾ ਆਉਣ, ਉਹਦੀ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ 'ਚ ਪੁਲਿਸ ਦੇ ਸਾਂਝ ਕੇਂਦਰ ਬਣੇ ਆ, ਉੱਥੇ ਜਾ ਕੇ ਆਪਣੀ ਰਿਪੋਰਟਿੰਗ ਕਰਾਉਣ।
ਆ ਹੁਣ ਆਪਣਾ ਫੋਨ ਲੈਣ ਵਾਲੇ ਤੇ ਆਪਣਾ ਹੀ ਇੱਥੇ ਜਿਹੜਾ ਅਸਲੀ ਛੱਡ ਗਏ ਨੇ, ਕਿਰਪਾ ਕਰਕੇ ਜਿਹੜਾ ਫੋਨ ਹੈਗਾ ਉਹ ਲੈ ਲਓ। ਆਪਣੀ ਪਛਾਣੀ ਦੱਸ ਕੇ, ਪਾਸਵਰਡ ਦੱਸ ਕੇ ਆਪਣਾ ਫੋਨ
ਕੋਈ ਲੰਮਾ ਚੌੜਾ ਚੱਕਰ ਨਹੀਂ ਹੈਗਾ। ਆਪਣਾ ਡੱਬਾ ਲੈ ਜਾਣ, ਉਹਦਾ IMEI number, ਆਪਣਾ ਫੋਨ ਨੰਬਰ ਦੇਣ ਜਾ ਕੇ ਤੇ ਆਪਣਾ ਆਧਾਰ ਕਾਰਡ ਦੇਣ ਤੇ ਆਪਾਂ ਉਸ ਵੇਲੇ ਨੂੰ ਸਾਡੇ ਕੋਲ ਰਿਪੋਰਟ ਕਰਨਗੇ ਆਟੋਮੈਟਿਕਲੀ। ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ, ਜਦੋਂ ਉਹਨਾਂ ਕੋਲ ਚੱਲ ਜਾਂਦੀ ਹੈ ਉਹਦੀ ਕਾਪੀ ਦੇ ਦੇਣ ਸਾਨੂੰ ਕਿ ਸਾਨੂੰ ਆਪਣਾ ਇਹ ਸਾਡਾ ਫੋਨ ਗੁੰਮ ਹੋਇਆ, ਅਸੀਂ ਉਸੇ ਵੇਲੇ ਇਹਨਾਂ ਨੂੰ ਆਪਣਾ ਕੋਸ਼ਿਸ਼ ਕਰਕੇ ਰਿਕਵਰ ਕਰਾਂਗੇ ਜੀ।
ਵਾਲੇ ਤੋਂ ਆਏ ਜੀ।
ਤੇ ਕਦੋਂ ਗੁੰਮ ਹੋਇਆ ਸੀ ਇਹ?
ਇਹ 5 ਮਹੀਨੇ ਹੋ ਗਏ ਗੁੰਮ ਹੋਏ ਨੂੰ।
ਅੱਛਾ, ਠੀਕ ਹੈ।
ਹਾਂਜੀ, ਅੰਮ੍ਰਿਤਸਰ ਗੁੰਮ ਹੋਇਆ ਸੀ। ਹਾਂਜੀ,
ਤੇ ਆਸ ਹੈਗੀ ਸੀ ਮਿਲਣ ਦੀ ਵਾਪਸ?
ਨਹੀਂ, ਆਸ ਤਾਂ ਨਹੀਂ ਹੈਗੀ, ਬੜੀ ਕਿਰਪਾ ਹੋ ਗਈ ਜੀ, ਮਿਲ ਗਿਆ ਜੇ ਫੋਨ ਜੇ।
ਕੀ ਕਹਿਣਾ ਚਾਹੁੰਦੇ ਫਿਰ BATALA ਪੁਲਿਸ ਦੇ ਉਪਰਾਲੇ ਨੂੰ ਲੈ ਕੇ?
ਬਹੁਤ ਵਧੀਆ ਕਿਰਪਾ ਵਾ BATALA ਪੁਲਿਸ, ਮੈਂ ਸ਼ਾਬਾਸ਼ ਕਹਿਣਾ ਵਾ ਵੀ ਮੇਰਾ ਫੋਨ ਮਿਲ ਗਿਆ ਵਾ।
ਹੂੰ ਹੂੰ ਤੇ ਕਿੱਦਾਂ ਤੁਹਾਨੂੰ ਫਿਰ ਕੰਟੈਕਟ ਕਿੱਦਾਂ ਕੀਤਾ ਪੁਲਿਸ ਨੇ?
ਹਾਂਜੀ।
ਫੋਨ ਕਰਕੇ ਦੱਸਿਆ ਤੁਹਾਨੂੰ?
ਹਾਂਜੀ, ਕੱਲ ਫੋਨ ਕੀਤਾ ਸੀ ਮੈਨੂੰ ਵੀ ਤੁਹਾਡਾ ਫੋਨ ਲੱਭ ਗਿਆ ਵਾ ਤੇ ਆਣ ਕੇ ਫੋਨ ਲੈ ਜਾਓ।
ਅੱਛਾ, ਹਾਂ।
ਬਹੁਤ ਕਿਰਪਾ ਇਹਨਾਂ ਦੀ, ਫੋਨ ਮਿਲ ਗਿਆ ਮੈਨੂੰ।
ਉਦੋਂ ਫਿਰ ਜਦੋਂ ਗੁੰਮ ਹੋਇਆ ਕੰਪਲੇਂਟ ਲਿਖਾਈ ਹੋਣੀ ਤੁਸੀਂ?
ਹਾਂਜੀ, ਕੰਪਲੇਂਟ ਲਿਖਾਈ ਸੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਕਈ ਲੋਕ ਕੰਪਲੇਂਟ ਹੀ ਨਹੀਂ ਲਿਖਾਉਂਦੇ।
ਇਹ ਕੰਪਲੇਂਟ ਲਿਖਾਣੀ ਚਾਹੀਦੀ ਆ, ਗੁੰਮ ਹੋ ਗਿਆ ਫੋਨ ਤੇ ਲਿਖਾਣੀ ਚਾਹੀਦੀ।
ਹੂੰ ਹੂੰ
ਪਿਛਲੇ ਸੰਗ ਵਾਲੇ ਦਿਨ ਜਦੋਂ ਸੰਗ ਸੀ 3 ਮਾਰਚ ਨੂੰ।
ਅੱਛਾ ਜੀ, ਕਿਹੜੀ ਜਗ੍ਹਾ?
ਹਾਂਜੀ, ਕਾਦੀਆਂ ਤੋਂ।
ਠੀਕ ਹੈ। ਤੇ ਕੋਈ ਆਸ ਹੈਗੀ ਸੀ ਮਿਲਣ ਦੀ?
ਹਾਂਜੀ ਹਾਂਜੀ।
ਆਸ ਪੁਲਿਸ ਤੇ ਤਾਂ ਬਹੁਤ ਭਰੋਸਾ ਸੀ ਜੀ, ਉਸ ਦਿਨ ਹੀ ਮੈਸੇਜ ਚੱਲ ਗਿਆ ਵੀ ਤੁਹਾਡੀ ਕੰਪਲੇਂਟ ਜਿਹੜੀ ਪਹੁੰਚ ਗਈ ਆ ਤੇ ਜ਼ਰੂਰ ਮਿਲੂਗਾ। ਅੱਜ ਬੜੀ ਖੁਸ਼ੀ ਆ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਦਾ ਲਿਆ ਸੀ ਉਦੋਂ ਫੋਨ ਇਹ?
ਇਹ ਬੱਚਿਆਂ ਨੇ ਗਿਫਟ ਕੀਤਾ ਸੀ ਜੀ।
ਅੱਛਾ ਜੀ।
ਨੋਕੀਆ ਦਾ।
ਅੱਛਾ ਜੀ। ਮਤਲਬ ਫਿਰ ਬੱਚੇ ਦੀ ਆਸ ਵੀ ਜੁੜੀ ਹੋਈ ਸੀ ਨਾਲ।
ਹਾਂਜੀ, ਹਾਂਜੀ, ਬਿਲਕੁਲ ਜੀ।
ਠੀਕ ਹੈ।
ਬਿਲਕੁਲ।
ਤੇ ਹੁਣ ਫਿਰ ਕਿੱਦਾਂ ਦਾ ਮਹਿਸੂਸ ਹੋ ਰਿਹਾ ਜਦੋਂ
ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ ਸਰ।
ਠੀਕ ਹੈ। ਕਿੱਦਾਂ ਦਾ ਉਪਰਾਲਾ ਲੱਗਦਾ BATALA?
ਬਹੁਤ ਵਧੀਆ, ਪੁਲਿਸ ਦਾ ਬਹੁਤ ਵਧੀਆ ਉਪਰਾਲਾ ਜੀ, ਇੰਨੀ ਵਧੀਆ ਡੀਲਿੰਗ ਹੈ, ਘਰ ਘਰ ਜਾ ਕੇ ਹਰ ਮੈਸੇਜ ਦੇ ਕੇ ਕਿ ਤੁਹਾਡਾ ਫੋਨ ਮਿਲ ਗਿਆ, ਆਓ ਲੈ ਜਾਓ।
ਕਦੋਂ ਗਵਾਚਾ ਸੀ?
ਬਾਬੇ ਬੀੜ ਗਵਾਚਾ ਸੀ, ਮਿਲ ਗਏ ਆ।
ਅੱਛਾ।
ਹਾਂਜੀ, ਹਾਂਜੀ, ਉੱਥੇ ਕਿਤੇ ਕੱਢ ਲਿਆ।
ਆਸ ਸੀ ਮਿਲ ਜਾਊਗਾ?
ਹਾਂਜੀ, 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 ਆਸ ਸੀ।
ਅੱਛਾ, ਕਿੱਦਾਂ ਦਾ ਉਪਰਾਲਾ ਲੱਗਦਾ?
ਬਹੁਤ ਸੋਹਣਾ, ਵਧੀਆ ਜੀ।
ਤੇ ਕਿਵੇਂ ਰਾਬਤਾ ਕੀਤਾ ਪੁਲਿਸ ਨੇ ਤੁਹਾਡੇ ਤੱਕ?
ਹਾਂਜੀ।
ਤੁਹਾਡੇ ਤੱਕ ਕਿਵੇਂ ਰਾਬਤਾ ਕੀਤਾ ਪੁਲਿਸ ਨੇ?
ਸਰ, ਫੋਨ ਆਇਆ ਤਾਂ ਆਪਣਾ ਫਿਰ ਆਏ ਤੇ ਹੁਣ ਤੇ ਮੇਰੀ ਫੋਟੋ ਬਹੁਤ ਜ਼ਿਆਦਾ ਫੋਨ ਦੇ ਵਿੱਚ ਸੀ, 3500 ਫੋਟੋ ਸੀ ਤੇ ਇਸ ਤੇ ਸਾਰੀ ਗੁੰਮ ਹੋ ਗਈ। ਮੈਂ ਹੁਣ ਮਿਲ ਜੇਗੀ, ਵਧੀਆ ਗੱਲ ਆ। ਤੇ ਬਹੁਤ ਪੁਰਾਣੇ ਪੁਰਾਣੇ ਫੋਟੋ, ਨਿੱਕੇ ਹੁੰਦੇ ਫੋਟੋਆਂ ਵਿੱਚ ਹੀ। ਹਾਂਜੀ।
ਇਹ ਸਰ, ਮੇਰਾ ਫੋਨ 6 ਕੁ ਮਹੀਨੇ ਹੋ ਹੀ ਗਏ ਆ ਗੁੰਮ ਹੋਏ ਨੂੰ।
ਅੱਛਾ ਜੀ।
ਮੈਨੂੰ ਤਰੀਕ ਦਾ ਨਹੀਂ ਪਤਾ। ਹਾਂਜੀ, ਇੱਥੇ ਬੱਸ ਸਟੈਂਡ ਹੀ ਗੁੰਮ ਹੋਇਆ ਸੀ।
ਆਸ ਸੀ ਮਿਲ ਜਾਏਗਾ ਵਾਪਸ?
ਆਸ ਤੇ ਹੈ ਨਹੀਂ, ਫਿਰ ਸਾਰੇ ਕਹਿੰਦੇ ਸੀ ਸ਼ਾਇਦ ਮਿਲ ਹੀ ਜਾਏ। ਮੇਰੇ ਕੋਲ ਡੱਬਾ ਸੀਗਾ ਫੋਨ ਦਾ, ਤੇ ਫਿਰ ਮੈਂ ਇੱਥੇ ਹੀ ਬੱਸ ਸਟੈਂਡ ਮੈਂ ਕਿਤੇ ਜਾ ਰਹੀ ਸੀ ਤੇ ਬੱਸ 'ਚ ਦੇਖਿਆ, ਨੀਚੇ ਡਿੱਗ ਗਿਆ ਫੋਨ, ਕਿਸੇ ਨੇ ਚੱਕ ਲਿਆ। ਫਿਰ ਮੈਂ ਵਾਪਸ ਧਾਰੀਵਾਲ ਜਾ ਰਹੀ, ਫਿਰ ਵਾਪਸ ਆਣ ਕੇ ਸ਼ਾਮ ਨੂੰ ਕੰਪਲੇਨ ਕੀਤੀ ਸਾਈਬਰ ਕ੍ਰਾਈਮ ਵਾਲਿਆਂ ਨਾਲ, ਉਹਨਾਂ ਨੇ ਕੰਪਲੇਨ ਚਲੋ ਕੀਤੀ ਸਾਡੀ ਤੇ ਚਲੋ ਜੋ ਵੀ ਆਇਆ, ਚਲੋ ਫੋਨ ਗਿਆ, ਮਿਲ ਗਿਆ। ਬਹੁਤ ਵਧੀਆ ਆ, ਬਹੁਤ ਵਧੀਆ ਲੱਗਾ, ਬਹੁਤ ਵਧੀਆ, ਧੰਨਵਾਦ ਉਹਨਾਂ ਦਾ। ਹਾਂਜੀ।
6-7 ਮਹੀਨੇ ਹੋ ਗਏ ਜੀ।
ਅੱਛਾ ਜੀ, ਕਿਹੜੀ ਜਗ੍ਹਾ?
ਗੜ੍ਹਸ਼ੰਕਰ, ਨਵੇਂ ਸ਼ਹਿਰ ਚ ਪੈਂਦਾ।
ਅੱਛਾ, ਤੇ ਆਸ ਹੈਗੀ ਸੀ ਮਿਲ ਜਾਏਗਾ?
ਨਾ, ਨਾ, ਹੁਣ ਤੇ ਚੇਤਾ ਹੀ ਭੁੱਲ ਗਿਆ। ਹੋਰ ਰਿਪੋਰਟ ਵਾਲਾ ਕਾਗਜ਼ ਵੀ ਨਹੀਂ ਸੰਭਾਲਿਆ, ਉਹ ਵੀ ਗਵਾਤਾ ਹੁਣ ਤੇ।
ਅੱਛਾ ਜੀ।
ਮਤਲਬ ਮਨ 'ਚ, ਕਿਉਂਕਿ ਜਿੱਦਣ ਇਹ ਗਵਾਚਾ ਨਾ, 2 ਦਿਨ ਨੀਂਦ ਨਹੀਂ ਆਈ, ਕਿਉਂਕਿ ਇਸ ਨਾਲ ਯਾਦਾਂ ਜੁੜੀਆਂ ਸੀ। ਕੋਈ ਵੀਡੀਓ ਵਿੱਚ ਆਪਣੇ ਬੱਚਿਆਂ ਦੀਆਂ ਸੀ, ਬੇਟੀ ਦੀ ਵਿਆਹ ਹੀ ਭਰਿਆ ਵਿੱਚ ਸਾਰਾ ਹੀ। ਤੇ ਮੈਂ ਕਿਹਾ ਡਾਊਨਲੋਡ ਕੀਤਾ, ਕੀਤਾ ਆਵੇ ਕਿ ਨਾ ਆਵੇ। ਚਲੋ ਬਾਅਦ ਚ ਆ ਤੇ ਗਿਆ, ਪਰ 2-3 ਦਿਨ ਧਿਆਨ, ਨੀਂਦ ਤੇ ਚੈਨ ਸਭ ਖਰਾਬ ਹੋ ਗਿਆ ਸੀ। ਪਰ ਜਿੱਦਾਂ ਹੀ ਇੱਥੇ ਬਟਾਲੇ ਅਸੀਂ ਪਹੁੰਚੇ ਉਦੋਂ, ਤੇ ਇਹਨਾਂ ਸਾਰਿਆਂ ਨੂੰ ਆਣ ਕੇ ਹੀ ਸਾਈਬਰ ਕ੍ਰਾਈਮ ਵਾਲਿਆਂ ਕੋਲ ਰਿਪੋਰਟ ਲਿਖਾਈ। ਉਹਦੇ ਅੱਖਾਂ 'ਚ ਅੱਥਰੂ ਸੀ, ਉਦਾਸ ਸੀ ਤੇ ਹੱਥ ਜੋੜਦੇ ਆ, ਮਹਾਰਾਜ ਲੱਭ ਦੋਗੇ? ਕਹਿੰਦੇ ਕੋਸ਼ਿਸ਼ ਕਰਾਂਗੇ। ਪਰ ਜਦੋਂ 31 ਦਸੰਬਰ ਵਾਲੇ ਦਿਨ ਇਹਨਾਂ ਨੇ ਫੋਨ ਲਾਇਆ, ਸਾਨੂੰ ਬਹੁਤ ਹੀ ਚਾਅ ਚੜ੍ਹਿਆ ਵੀ ਸ਼ੁਕਰ ਆ ਪ੍ਰਮਾਤਮਾ ਦਾ, ਕਿਉਂਕਿ ਗਵਾਚੀ ਹੋਈ ਚੀਜ਼ਾਂ ਘੱਟ ਹੀ ਮਿਲਦੀਆਂ।
ਤੇ ਕਿਵੇਂ ਦਾ ਉਪਰਾਲਾ ਲੱਗਾ BATALA ਪੁਲਿਸ ਦਾ?
ਮੈਂ ਕਿਹਾ ਬੱਲੇ ਬੱਲੇ ਹੋ ਗਈ। ਦੇਖੋ, 1350 ਸਾਰੇ ਖਿੜੇ ਪਏ ਆ, ਚਿਹਰੇ ਬਾਗੋ ਬਾਗ ਹੋਏ ਪਏ ਆ ਨਾ, ਕਿਉਂਕਿ ਇੰਨਾ ਕੁਝ ਹੋ ਰਿਹਾ ਪੰਜਾਬ 'ਚ, ਪੰਜਾਬ ਨਸ਼ਿਆਂ ਦਾ ਦੌਰ ਚੱਲ ਰਿਹਾ, ਗੈਂਗਸਟਰਾਂ ਦਾ, ਹੁਣ ਕਿੰਨਾ ਕਿੰਨਾ ਕੁਝ ਹੋ ਰਿਹਾ, ਕਿੰਨੀਆਂ ਜ਼ਿੰਮੇਵਾਰੀਆਂ ਪੰਜਾਬ ਪੁਲਿਸ ਤੇ, ਤੇ ਨਾਲ ਨਾਲ ਇਹ ਟਾਈਮ ਕੱਢਣਾ। ਫਿਰ ਉੱਥੋਂ ਜਾ ਕੇ ਮੈਨੂੰ ਇੱਕ ਦੋ ਪਰਿਵਾਰ ਮਿਲੇ ਜਿਨ੍ਹਾਂ ਦੇ ਮੋਬਾਈਲ ਯੂਪੀਓਂ ਪ੍ਰਾਪਤ ਕੀਤੇ ਗਏ ਆ, ਉੱਥੇ ਗਵਾਚੇ ਲੈ ਗਏ ਭਈਏ, ਉੱਥੋਂ ਪੰਜਾਬ ਪੁਲਿਸ ਲੈ ਕੇ ਆਈ। ਕਿੰਨੀ ਮਿਹਨਤ ਕੀਤੀ ਆ ਸਾਡੇ ਮੋਬਾਈਲਾਂ ਤੇ, ਹਨਾ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ।